ਬਹੁਤ ਹੀ ਸਤਿਕਾਰਯੋਗ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸਾਰੇ ਜਿੰਨੇ ਹਲਕੇ ਆ, ਰਾਜਪੁਰਾ ਹਲਕਾ, ਘਨੌਰ, ਸਨੌਰ, ਅੰਬਾਲਾ ਸਿਟੀ, ਰੂਰਲ, ਨਾਭਾ, ਸਮਾਣਾ, ਸ਼ੁਤਰਾਣਾ, ਸਾਰੇ ਹੀ ਇਹਨਾਂ ਹਲਕਿਆਂ ਦੇ ਲੀਡਰ ਸਾਹਿਬਾਨ ਔਰ ਸਾਡੇ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਸਾਹਿਬ, ਬਹੁਤ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਰਦਾਰ ਮਹੇਸ਼ ਇੰਦਰ ਸਿੰਘ ਜੀ ਗਰੇਵਾਲ ਸਾਹਿਬ, ਬਹੁਤ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਘੱਟ ਆ, ਬਾਦਲ ਸਾਹਿਬ ਦੇ ਨਾਲ ਬੱਦਲ ਵੀ ਆਉਂਦੇ ਆ, ਬਾਰਿਸ਼ ਵੀ ਹਰ ਵਾਰ ਆਉਂਦੀ ਆ, ਇਸ ਕਰਕੇ ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਹੀ ਕੱਲੇ ਕੱਲੇ ਦਾ ਨਾਂ ਲਵਾਂਗਾ, ਟਾਈਮ ਲੱਗ ਜਾਣਾ। ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਪਿੰਡ ਪਿੰਡ 'ਚ ਪਹੁੰਚ ਕਰਕੇ ਅੱਜ ਇਹ ਵਿਸ਼ਾਲ ਇਕੱਠ, ਇਹ ਵਿਸ਼ਾਲ ਧਰਨਾ ਉਹਨਾਂ ਦਿੱਲੀ ਦੇ ਲੁਟੇਰਿਆਂ ਦੇ ਖਿਲਾਫ ਲਾਇਆ ਜਿਹੜੇ ਦਿੱਲੀ ਤੋਂ ਪੰਜਾਬ ਨੂੰ ਲੁੱਟਣ ਆਏ ਆ। ਅੱਜ ਪੂਰਾ ਪੰਜਾਬ ਜਾਗ ਪਿਆ ਵੀਰੋ। ਅੱਜ ਜਿਸ ਤਰ੍ਹਾਂ ਤੁਸੀਂ ਲੱਖਾਂ ਦੀ ਗਿਣਤੀ 'ਚ ਆਏ ਆ ਨਾ, ਇਹ ਪੰਜਾਬ ਸਰਕਾਰ ਨੇ ਜਿਹੜੀ ਗੁੰਡਾਗਰਦੀ ਕਰਕੇ ਤੁਹਾਡੀ ਚੌਂਹਠ ਹਜ਼ਾਰ ਏਕੜ ਜ਼ਮੀਨ ਕਿਸਾਨਾਂ ਤੋਂ ਖੋਹੀ ਜਾ ਰਹੀ ਆ। ਕਿਸਾਨ ਨਾ ਉਹ ਤੇ ਕਰਜ਼ਾ ਲੈ ਸਕ ਰਿਹਾ, ਨਾ ਮਕਾਨ ਬਣਾ ਸਕ ਰਿਹਾ, ਨਾ ਕਲੋਨੀ ਅਪਰੂਵ ਕਰਵਾ ਸਕ ਰਿਹਾ। ਚੌਂਹਠ ਹਜ਼ਾਰ ਏਕੜ ਤੇ ਜਿਹੜਾ ਡਾਕਾ ਮਾਰਿਆ, ਉਸ ਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਕੱਠੇ ਹੋ ਕੇ ਆਏ ਆ। ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਤੁਹਾਡਾ ਸਿਰ ਨਿਵਾ ਕੇ ਸ਼ੁਕਰੀਆ ਅਦਾ ਕਰਦਾ। ਵੀਰੋ, ਜ਼ਰੂਰਤ ਆ, ਸ਼੍ਰੋਮਣੀ ਅਕਾਲੀ ਦਲ ਨੇ ਸਦਾ ਪੰਜਾਬ ਦੀ ਲੜਾਈ ਲੜੀ, ਜਿੰਨੇ ਮੋਰਚੇ ਆ, ਚਾਹੇ ਉਹ ਪੰਜਾਬੀ ਸੂਬੇ ਦਾ ਮੋਰਚਾ, ਪਾਣੀਆਂ ਦਾ ਮੋਰਚਾ, ਐਮਰਜੈਂਸੀ ਦਾ ਮੋਰਚਾ, ਸਾਰੇ ਮੋਰਚੇ ਸ਼੍ਰੋਮਣੀ ਅਕਾਲੀ ਦਲ ਨੇ ਲਾਏ ਆ ਔਰ ਜ਼ਮੀਨਾਂ ਬਚਾਉਣ ਦਾ ਮੋਰਚਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਐਲਾਨ ਕਰਿਆ। ਪਹਿਲੀ ਤਰੀਕ ਤੋਂ ਸ਼੍ਰੋਮਣੀ ਅਕਾਲੀ ਦਲ ਮੋਹਾਲੀ ਚ ਲਾਉਣ ਜਾ ਰਿਹਾ, ਉਸ 'ਚ ਵੀ ਤੁਹਾਡੇ ਸਹਿਯੋਗ ਦੀ ਲੋੜ ਆ। ਜਦ ਤੱਕ ਜ਼ਮੀਨਾਂ ਛੁੱਟਦੀਆਂ ਨਹੀਂ, ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਸੜਕਾਂ ਤੇ ਰਹੂਗਾ। ਮੇਰੇ ਤੋਂ ਪਹਿਲਾਂ ਚੀਮਾ ਸਾਹਿਬ ਤੇ ਗਰੇਵਾਲ ਸਾਹਿਬ ਨੇ ਗੱਲਾਂ ਜਿਹੜੀਆਂ ਕੀਤੀਆਂ, ਮੈਂ ਤਾਂ ਬੇਨਤੀ ਕਰਾਂਗਾ ਕਿ ਆ ਜਿਹੜੇ ਦੋ ਲੀਡਰ ਤੇ ਇੱਕ ਤੀਸਰਾ ਜਿਹੜਾ ਅੱਜ ਬਿਨਾਂ ਕਿਸੇ ਨਾਂ ਵਾਲੀ ਪਾਰਟੀ ਦਾ ਪ੍ਰਧਾਨ ਬਣਿਆ ਨਾ ਜੀ, ਇਹਨਾਂ ਨੇ ਸਾਜ਼ਿਸ਼ ਇਸੇ ਜ਼ਿਲ੍ਹੇ 'ਚ ਬੈਠ ਕੇ ਰਚੀ ਸੀਗੀ। ਯਾਦ ਕਰੋ, ਰੱਖੜੇ ਦੇ ਘਰ 'ਚ ਮੀਟਿੰਗ ਹੋਈ ਸੀਗੀ, ਉਸ ਮੀਟਿੰਗ 'ਚ ਫੈਸਲਾ ਹੋਇਆ ਤਾਂ ਵੀ ਸਰਦਾਰ ਹਰਪ੍ਰੀਤ ਸਿੰਘ ਇੱਕ ਵਾਰੀ ਪੰਥ ਦੀ ਪਾਰਟੀ ਨੂੰ ਖਤਮ ਕਰ ਦੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਉਤਾਰ ਦੇ, ਤੈਨੂੰ ਪ੍ਰਧਾਨ ਬਣਾਵਾਂਗੇ। ਉਹ ਬਿੱਲੀ ਅੱਜ ਥੈਲੇ ਤੋਂ ਬਾਹਰ ਆਈ ਆ। ਬੜਾ ਅਫਸੋਸ ਆ ਵੀਰੋ, ਬੜਾ ਦੁੱਖ ਆ। ਆਪਣੀ ਰਾਜਨੀਤਿਕ ਇੱਛਾ ਪੂਰੀ ਕਰਨ ਵਾਸਤੇ ਅੱਜ ਜਥੇਦਾਰ ਨਹੀਂ, ਉਸ ਨੂੰ ਮੈਂ ਘਟੀਆ ਇਨਸਾਨ ਕਹਾਂਗਾ ਜਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਵਰਤਿਆ, ਆਪ ਹੁਕਮਨਾਮੇ ਵੀ ਕਰੇ, ਆਪੇ ਉਹਨਾਂ ਹੁਕਮਨਾਮਿਆਂ ਦੀ ਉਲੰਘਣਾ ਵੀ ਕਰੀ। ਔਰ ਵੀਰੋ, ਇੱਥੇ ਹੀ ਬਸ ਨਹੀਂ, ਆਪਣੇ ਪ੍ਰਧਾਨ ਦੀ ਬਣਨ ਦੀ ਲਾਲਸਾ ਪੂਰੀ ਕਰਨ ਵਾਸਤੇ ਤੁਹਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਾਨ ਤੱਕ ਲੈਣ ਤੱਕ ਗਿਆ। ਯਾਦ ਕਰੋ, ਜਿਸ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੇਵਾ ਕਰ ਰਹੇ ਸੀਗੇ, ਸੇਵਾ ਕਰਨ ਤੋਂ ਇੱਕ ਦਿਨ ਪਹਿਲਾਂ ਇਹ ਜਾਣਦੇ ਹੋਏ ਵੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੈਡ ਪ੍ਰੋਟੈਕਟਿੰਗ ਆ, ਬਹੁਤ ਸਿਕਿਉਰਿਟੀ ਦੀ ਲੋੜ ਆ, ਇਹ ਨਹੀਂ ਬਿਆਨ ਦਿਆ ਤਾਂ ਵੀ ਕੱਲਾ ਬਾਹਰ ਬੈਠੇ, ਕੋਈ ਸਿਕਿਉਰਿਟੀ ਨੇੜੇ ਨਹੀਂ ਹੋਣੀ ਚਾਹੀਦੀ। ਅਗਲੇ ਦਿਨ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਾਨ ਲੈਣ ਦੀ ਕੋਸ਼ਿਸ਼ ਕਰੀ। ਦੱਸੋ, ਕੋਈ ਆਪਣੀ ਰਾਜਨੀਤਿਕ ਲਾਲਸਾ ਪੂਰੀ ਕਰਨ ਵਾਸਤੇ ਇੰਨਾ ਵੀ ਗਿਰ ਸਕਦਾ ਆ?
ਔਰ ਜਿਹੜੇ ਇਹਦੇ ਨਾਲ ਕਾਮਰੇਡ ਚੰਦੂ ਮਾਜਰਾ, ਰੱਖੜਾ, ਢੀਂਡਸਾ ਸਾਰੇ ਸੀਗੇ, ਅਕਾਲ ਤਖਤ ਸਾਹਿਬ ਤੇ ਕਿਆ ਕਿਹਾ ਤਾਂ ਵੀ ਅਸੀਂ ਗੁਨਾਹਗਾਰ ਹਾਂ, ਸਾਨੂੰ ਸਜ਼ਾ ਦਿਓ। ਜਿਸ ਦਿਨ ਸਜ਼ਾ ਦਾ ਟਾਈਮ ਆਇਆ, ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇਹਦੇ ਸਾਹਮਣੇ ਹੀ ਮੁੱਕਰੇ ਤੇ। ਅੱਜ ਉਹੀ ਸੁਧਾਰ ਵਾਲਿਆਂ ਨੇ, ਉਹੀ ਮੁੱਕਰਨ ਵਾਲਿਆਂ ਨੇ, ਉਹੀ ਅਕਾਲ ਪੰਥ ਨੂੰ ਖਤਮ ਕਰਨ ਵਾਲਿਆਂ ਨੇ ਇਹਦੇ ਗਲ 'ਚ ਸਰੋਪਾ ਪਾਇਆ। ਹੁਣ ਕਹਿੰਦਾ ਤਾਂ ਨਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਇੱਕ ਦਿਨ ਕਹਿੰਦਾ ਤਾਂ ਨਾਗਣੀ ਵਾਲੀ ਗੱਲ, ਅੱਜ ਉਹ ਵਰਕਰ ਜਿਨ੍ਹਾਂ ਨੂੰ ਝੂਠ ਬੋਲ ਕੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਕਹਿ ਕੇ ਭਰਤੀ ਕਰੀ ਆ ਨਾ, ਅੱਜ ਨਾਗਣੀ ਉਸ ਜਿਹੜੇ ਘਟੀਆ ਇਨਸਾਨ ਵਾਸਤੇ ਉਹ ਵਰਕਰ ਲੈ ਕੇ ਫਿਰਨਗੇ, ਜਿਨ੍ਹਾਂ ਨੂੰ ਗੁੰਮਰਾਹ ਕਰਕੇ ਭਰਤੀ ਪਿੰਡਾਂ 'ਚ ਕਰੀ ਆ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਲੈ ਕੇ, ਤੇ ਪਾਰਟੀ ਉਹ ਬਣਾਉਣ ਜਾ ਰਹੇ ਆ ਜਿਹਦਾ ਕੋਈ ਨਾਂ ਹੀ ਨਹੀਂ ਅਜੇ। ਸੋ ਵੀਰੋ, ਹੱਥ ਜੋੜ ਕੇ ਬੇਨਤੀ ਕਰਦਾ, ਸੁਚੇਤ ਰਹੋ ਇਹਨਾਂ ਤਾਕਤਾਂ ਤੋਂ। ਪੰਜਾਬ ਬਰਬਾਦ ਹੋ ਗਿਆ, ਬਰਬਾਦੀ ਵਾਲੇ ਪਾਸੇ ਨੂੰ ਇਹ ਤੋਰ ਰਹੇ ਆ। ਦਿੱਲੀ ਦੀਆਂ ਪਾਰਟੀਆਂ ਪੰਜਾਬ ਨੂੰ ਖਤਮ ਕਰ ਰਹੀਆਂ। ਫੈਸਲਾ ਕਰੋ, ਆਪਣੀ ਪਾਰਟੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਸਥਾਪਿਤ ਕਰਨ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਆਪਾਂ ਡਟ ਕੇ ਸਾਥ ਦਈਏ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੇ ਕਰੀਏ, ਤਾਂ ਹੀ ਪੰਜਾਬ ਬਚੂਗਾ, ਤਾਂ ਹੀ ਆਪਣੀਆਂ ਜ਼ਮੀਨਾਂ ਬਚਣਗੀਆਂ, ਤਾਂ ਹੀ ਕਿਸਾਨ ਬਚਣਗੇ, ਤਾਂ ਹੀ ਕਿਸਾਨ ਮਜ਼ਦੂਰ ਬਚਣਗੇ, ਤਾਂ ਹੀ ਜਿਹੜੀਆਂ ਸਕੀਮਾਂ ਬਾਦਲ ਸਾਹਿਬ ਨੇ ਲੋਕ ਭਲਾਈ ਦੀਆਂ ਸ਼ੁਰੂ ਕਰੀਆਂ ਉਹ ਲਾਗੂ ਹੋਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਦੋ ਨਾਰੇ ਲਾਵਾਂਗਾ, ਤੁਸੀਂ ਜਵਾਬ ਦਿਓ। ਮੇਰੇ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪਣੇ ਵਿਚਾਰ ਪੇਸ਼ ਕਰਨਗੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਬਾਦਲ ਆਗੇ ਬੜੋ, ਸੁਖਬੀਰ ਬਾਦਲ ਆਗੇ ਬੜੋ, Shiromani Akali Dal.